ਜੀ ਵੀਰ ਜੀ, ਕੀ ਨਾਮ ਆਪਣਾ?
ਨਾਮ ਆਪਣਾ ਦੀਪਕ ਹੈ ਸਰ।
ਤੇ ਵੀਰ ਜੀ, ਇੱਕ ਵੀਡੀਓ ਵਾਇਰਲ ਹੋ ਰਹੀ ਆ, ਕਹਿੰਦੇ ਆ ਕਿ ਤੁਸੀਂ ਥੁੱਕਦੇ ਪਏ ਹੋ ਪੈਨ ਦੇ ਵਿੱਚ ਸਪਰਿੰਗ ਰੋਲ।
ਸਰ, ਇਦਾਂ ਦਾ ਕੋਈ ਕੰਮ ਨਹੀਂ ਹੈ ਮਹਾਰਾਜ, ਅਸੀਂ ਵੀ ਰੱਬ ਨੂੰ ਜਾਣਦੇ ਨਹੀਂ ਮਹਾਰਾਜ। ਇਹ ਸਿਰਫ ਉਹ ਜਿਹੜਾ ਫਰਾਈ ਪੈਨ ਆ ਨਾ, ਉਹਦਾ ਤਾਪਮਾਨ ਚੈੱਕ ਕੀਤਾ ਜਾਂਦਾ ਵਾ ਕਿ ਇਹ ਗਰਮ ਆ ਕਿ ਠੰਡਾ ਵਾ, ਬਸ ਇਹੀ ਚੀਜ਼।
ਇਦਾਂ ਦੀ ਕੋਈ ਗੱਲ ਨਹੀਂ ਹੈਗੀ?
ਨਹੀਂ ਸਰ, ਮੈਂ ਵੀ ਮਹਾਰਾਜ ਨੂੰ ਜਾਣਦੇ ਨਹੀਂ ਮਹਾਰਾਜ, ਮੈਂ ਵੀ ਮਹਾਮਾਈ ਨੂੰ ਮੰਨਣ ਵਾਲਾ ਬੰਦਾ ਵਾਂ।
ਕੋਈ ਨਹੀਂ ਮੰਨਣਾ, ਪਰ ਉਹ ਲੋਕਾਂ ਨੂੰ ਵੀ ਕਹਿਣਾ ਚਾਹੁੰਦੇ ਹੋ ਜਿਹੜੇ ਦੇਖ ਰਹੇ ਆ, ਜਿਨ੍ਹਾਂ ਨੇ?
ਮੈਂ ਇਹੀ ਕਹਿਣਾ ਚਾਹੁੰਦਾ ਸਰ ਜੀ, ਮੈਂ ਹੈਗਾ ਬੇਕਸੂਰ ਬੰਦਾ, ਮੈਂ ਕੋਈ ਇਹੋ ਜਿਹਾ ਕੰਮ ਨਹੀਂ ਕੀਤਾ। ਮੇਰੇ ਤੇ ਗਲਤ ਉਹਨੇ ਬੰਦੇ ਨੇ ਵੀਡੀਓ ਬਣਾਈ ਜਿੰਨੇ ਬਣਾਈ ਹੈ।
ਤੇ ਕਿੰਨੇ ਵਾਇਰਲ ਕਿੰਨੇ ਕੀਤੀ, ਕੋਈ ਲਾਗਤਬਾਜ਼ੀ ਆ?
ਇਹ ਨਹੀਂ ਸਰ ਪਤਾ ਮੈਨੂੰ, ਮੈਂ ਤੁਹਾਡੇ ਸਾਹਮਣੇ ਆਪਣੇ ਧਿਆਨ 'ਚ ਕੰਮ ਕਰ ਰਿਹਾ ਮਹਾਰਾਜ, ਤੇ ਇਹ ਪਤਾ ਨਹੀਂ ਕਿਹੜੇ ਬੰਦੇ ਨੇ ਇਹੋ ਜਿਹਾ ਕੰਮ ਕੀਤਾ ਵਾ। ਜੇ ਮੈਂ ਕੋਈ ਗਲਤ ਕੰਮ ਕਰਦਾ ਹੋਊਂਗਾ, ਮੈਨੂੰ ਇਹ ਚੀਜ਼ ਦੀ ਮਹਾਰਾਜ ਵੀ ਮਾਫੀ ਨਹੀਂ ਦੇਣੀ।
ਵੀਡੀਓ ਪੁਰਾਣੀ ਆ ਕਿੰਨੀ ਕੁ?
ਵੀਡੀਓ ਮਹਾਰਾਜ ਸਿਆਲ ਦੀ ਆ, ਤੁਹਾਡੇ ਸਾਹਮਣੇ ਵੀ ਆਹ ਚੀਜ਼ ਜਿੱਦਾਂ ਵੀਡੀਓ ਵਾਇਰਲ ਹੋਈ ਆ, ਮੈਂ ਕੱਪੜੇ ਪੂਰੇ ਪਾਏ ਹੋਏ ਆ ਤੇ ਮੋਟੇ ਲੀੜੇ ਪਾਏ ਹੋਏ ਆ, ਠੀਕ ਆ। ਉਹ ਵੀਡੀਓ ਹੈਗੀ ਆ ਪੁਰਾਣੀ ਤੇ ਮੈਂ ਆਪਣੇ ਧਿਆਨ 'ਚ ਲੱਗਾ ਪਿਆ ਮਹਾਰਾਜ। ਉਹ ਸਿਰਫ ਸਿਆਲ 'ਚ ਹੋਰ ਕੀ ਹੋ ਜਾਂਦਾ ਵਾ, ਜਿਹੜਾ ਫਰਾਈ ਪੈਨ ਆ ਉਹ ਛੇਤੀ ਠੰਡਾ ਹੋ ਜਾਂਦਾ ਵਾ ਤੇ ਉਹਦੇ ਕਰਕੇ ਉਹ ਵੇਖਣਾ ਪੈਂਦਾ ਵਾ, ਜੇ ਠੰਡਾ ਹੋ ਜੇ ਉਹ ਫੇਰ ਫਰਾਈ ਤੇ
ਪੱਤ ਚਿਪਕ ਜਾਂਦੀ ਹੋਣੀ।
ਭੱਠੀ ਤੇ ਰੱਖ ਕੇ ਉਹ ਫੇਰ ਗਰਮ ਕਰਨਾ ਪੈਂਦਾ ਸਰ। ਉਹ ਜੇ ਗਰਮ ਹੋਵੇ ਫੇਰ ਹੀ ਉਹ ਚੀਜ਼ ਬਣਦੀ ਹੈ, ਨਹੀਂ ਤੇ ਉਹ ਚੀਜ਼ ਨਹੀਂ ਬਣਾਈ ਜਾ ਸਕਦੀ।
ਉੱਦਾਂ ਕਾਫੀ ਨਾਮ ਹੈ, ਕਾਫੀ ਪੁਰਾਣੀ ਦੁਕਾਨ ਹੈ, ਬਹੁਤ ਲੋਕ ਆਉਂਦੇ ਤੁਹਾਡੇ ਕੋਲ, ਸਾਫ ਸੁਥਰਾਈ ਦਾ ਤੁਸੀਂ ਧਿਆਨ ਰੱਖਦੇ ਹੋ?
ਸਰ ਮਹਾਰਾਜ, ਪੂਰਾ ਸਫਾਈ ਦਾ ਧਿਆਨ ਰੱਖੀਦਾ ਮਹਾਰਾਜ, ਗਾਹਕ ਨੂੰ ਚੰਗੀ ਚੀਜ਼ ਬਣਾ ਕੇ ਦੇਵਾਂਗੇ, ਗਾਹਕ ਹਮੇਸ਼ਾ ਆਉਂਦਾ ਵਾ। ਜੇ ਅੱਜ ਆਪਾਂ ਇਦਾਂ ਦਾ ਕੰਮ ਕਰਾਂਗੇ ਸਰ, ਸਾਡੀ ਦੁਕਾਨਦਾਰੀ ਥੋੜ੍ਹਾ ਚੱਲਣੀ, ਨਾ ਮੈਨੂੰ ਮਾਲਕ ਨੇ ਦੁਕਾਨ ਤੇ ਰੱਖਣਾ ਸਰ।
ਹਾਂਜੀ ਭਾਜੀ, ਕੀ ਨਾਮ ਜੀ ਆਪਣਾ?
ਰਾਜਨ ਸ਼ਰਮਾ ਜੀ।
ਭਾਜੀ, ਆਹ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਕਹਿੰਦੇ ਆ ਕਿ ਤੁਹਾਡੀ ਦੁਕਾਨ ਦੇ ਮੁਲਾਜ਼ਮਾਂ ਵੱਲੋਂ ਇਹ ਜਿਹੜਾ ਸਪਰਿੰਗ ਰੋਲ ਦੇ ਵਿੱਚ ਥੁੱਕਿਆ ਜਾ ਰਿਹਾ ਫੇਸ ਦੇ ਕੋਲ ਕੀਤਾ, ਕੀ ਉਹਦਾ ਮੈਟਰ ਕੀ ਹੈ?
ਦਾਨਿਸ਼ ਜੀ, ਇਦਾਂ ਤੁਹਾਨੂੰ ਵੀ ਇੱਕ ਸਪਰਿੰਗ ਰੋਲ ਦਾ ਹੁਣੇ ਉਹਨਾਂ ਬਣਾ ਕੇ ਵਿਖਾਇਆ। ਇਹ ਹੁਣ ਤੇ ਗਰਮੀ ਦਾ ਮੌਸਮ ਆ, ਸਰਦੀ ਦੇ ਵਿੱਚ ਜਿਹੜਾ ਪੈਨ ਹੈ ਉਹ ਬਹੁਤ ਜਲਦੀ ਠੰਡਾ ਹੋ ਜਾਂਦਾ।
ਵੀਡੀਓ ਸਰਦੀਆਂ ਦੀ ਹੋ?
ਇਹ ਸਰਦੀਆਂ ਦੀ ਵੀਡੀਓ ਆ, ਅਪਰੋਕਸੀਮੇਟਲੀ 6 ਤੋਂ 7 ਸਾਲ, 6 ਮਹੀਨੇ ਪੁਰਾਣੀ ਹੋਣੀ ਆ। ਕੋਈ ਬੰਦਾ ਆਇਆ ਹੋਊਗਾ, ਉਹਨੇ ਬਾਹਰ ਵੇਖ ਲਿਆ, ਉਹਨੂੰ ਇਹ ਨਹੀਂ ਪਤਾ ਲੱਗਾ ਕਿ ਕਰਦਾ ਕੀ ਪਿਆ, ਉਹਨੇ ਗਲਤ ਮੈਸੇਜ ਫੈਲਾਇਆ। ਇਹ ਮੈਂ ਤਾਂ ਵੀਰ ਨੂੰ ਵੀ ਕਹਿਣਾ ਚਾਹੂੰਗਾ, ਜਿੰਨਾ ਚਿਰ ਨਹੀਂ ਪਤਾ ਹੁੰਦਾ ਤੇ ਉਹਨੂੰ ਨਹੀਂ ਬੋਲੀਦਾ ਹੁੰਦਾ। ਉਹ ਆਪਣੇ ਕਮੈਂਟ ਖੁਦ ਚੈੱਕ ਕਰ ਲਏ, ਥੱਲੇ ਲੋਕੀ ਕੀ ਪਾਉਂਦੇ ਪਏ ਆ, ਕਿ ਇਹ ਭਾਜੀ ਪੈਨ ਨੂੰ ਗਰਮ ਕਰਨ ਦਾ ਵੇਖਣ ਦਾ ਤਰੀਕਾ ਹੈ, ਟੈਂਪਰੇਚਰ ਚੈੱਕ ਕਰਨ ਦਾ ਤਰੀਕਾ ਹੈ। ਬਾਕੀ ਸਾਡੀ ਦਾਨੀ ਜੀ ਇੰਨੀ ਪੁਰਾਣੀ ਦੁਕਾਨ ਆ, 25 ਸਾਲ ਹੋ ਗਏ ਸਾਨੂੰ ਕੰਮ ਕਰਦਿਆਂ ਨੂੰ। ਸਾਡੇ ਕਸਟਮਰ ਹੀ ਸਾਡੀ ਗਵਾਹੀ ਦਿੰਦੇ ਆ ਕਿ ਇੱਥੇ ਮਾੜੀ ਚੀਜ਼ ਨਹੀਂ ਮਿਲਦੀ, ਲੋਕੀ ਚੱਲ ਕੇ ਆਉਂਦੇ ਆ। ਬਾਕੀ ਕੁਝ ਹੁੰਦਾ ਕਿ ਇਹ ਲਾਗਤਬਾਜ਼ੀ ਵਾਲੇ ਕੰਮ ਹੁੰਦੇ ਆ, ਇੱਕ ਦੂਜੇ ਨੂੰ ਤੁਹਾਨੂੰ ਪਤਾ ਹੀ ਆ।
ਲੋਕ ਕਹਿੰਦੇ ਕਿ ਬੰਦਾ ਮੁਸਲਮ ਹੈ ਤਾਂ ਥੁੱਕ ਕੇ ਬਣਾ ਰਿਹਾ।
ਉਹ ਮੁਸਲਿਮ ਨਹੀਂ ਹੈਗਾ, ਉਹ ਪੰਜਾਬੀ ਮੁੰਡਾ ਆ, ਮਿਹਨਤ ਮਜ਼ਦੂਰੀ ਕਰਨ ਵਾਲਾ, ਉਹਦੇ ਪਰਿਵਾਰ ਪਾਲਣ ਵਾਲਾ ਬੱਚਾ। ਇਹੋ ਜਿਹਾ ਕੋਈ ਕੰਮ ਨਹੀਂ ਹੈਗਾ ਕਿ ਮੁਸਲਮਾਨ ਆ। ਉਹਦਾ ਨਹੀਂ ਤਾਂ ਆਧਾਰ ਕਾਰਡ ਚੈੱਕ ਕਰ ਲਿੱਤਾ ਜਾਵੇ, ਪਤਾ ਲੱਗ ਜੂਗਾ।
ਤੇ ਟੀਮ ਆਈ ਸੀ, ਮੈਡਮ ਆਏ ਸੀਗੇ, ਉਹ ਵੀ ਕਹਿੰਦੇ ਸੀਗੇ ਕਿ ਠੀਕ ਆ, ਅਸੀਂ ਸਗੋਂ ਦੱਸਿਆ ਉਹਨਾਂ ਨੂੰ।
ਮੈਡਮ ਜੀ ਨੇ ਬਹੁਤ ਤਰੀਕੇ ਨਾਲ ਵਧੀਆ ਨਾਲ ਚੈਕਿੰਗ ਕੀਤੀ ਆ, ਉਹਨਾਂ ਨੇ ਬਹੁਤ ਵਧੀਆ ਸਾਨੂੰ ਕੋਆਪਰੇਟ ਕੀਤਾ। ਉਹਨਾਂ ਨੂੰ ਵੀ ਸਮਝ ਲੱਗ ਗਈ ਆ ਵੀ ਆਹ ਚੀਜ਼ ਆ।
ਵੀ ਇਦਾਂ ਬਣਨ ਦਾ ਵੇ। ਉਹਨਾਂ ਨੇ ਚਲੋ ਸਾਨੂੰ ਕੁਝ ਗਾਈਡ ਕੀਤਾ ਕਿ ਇਦਾਂ ਨਹੀਂ, ਇਦਾਂ ਬਣਾ ਲਓ, ਤਾਂ ਕਿ ਲੋਕਾਂ ਨੂੰ ਜਿਹੜਾ ਉਹ ਭਰਮ ਨਾ ਰਵੇ, ਵੀ ਵਧੀਆ ਤਰੀਕੇ ਦੇ ਨਾਲ ਹੋਰ ਤੁਸੀਂ ਇੰਪਰੂਵਮੈਂਟ ਕਰ ਲਓ।
ਉੱਦਾਂ ਭਾਜੀ ਆਪਣੇ ਵੱਲੋਂ ਸਾਫ਼ ਸੁਥਰਾਈ ਦਾ ਧਿਆਨ ਰੱਖਿਆ ਜਾਂਦਾ ਪੂਰਾ ਦੁਕਾਨ ਤੇ, ਕਿਉਂਕਿ ਮੇਨ ਚੌਂਕ ਤੋਂ ਕਾਫੀ ਪੁਰਾਣਾ ਕੰਮ ਚੱਲ ਰਿਹਾ ਤੁਹਾਡਾ, ਰੈਪੂਟੇਸ਼ਨ ਕਾਫੀ।
ਦਾਨਿਸ਼ ਜੀ, ਤੁਸੀਂ ਖੁਦ ਸ਼ਾਟ ਲੈ ਕੇ ਵੇਖ ਲਓ, ਤੁਹਾਨੂੰ ਆਸੇ-ਪਾਸੇ ਪਤਾ ਹੀ ਹੈ ਕੀ ਕੋਈ ਸਾਫ਼ ਸਫਾਈ ਆ। ਬਿਲਕੁਲ ਅਸੀਂ ਆਪਣੇ ਵੱਲੋਂ ਤੇ ਰੱਖੀਦਾ।
ਲੋਕਾਂ ਨੂੰ ਕੀ ਭਰੋਸਾ ਦਿਵਾਉਣਾ ਚਾਹੁੰਦੇ ਹੋ?
ਲੋਕਾਂ ਨੂੰ ਇਹੋ ਭਰੋਸਾ ਕਿ ਜਿੱਦਾਂ ਤੁਸੀਂ 25 ਸਾਲ ਹੋ ਗਏ ਸਾਡੇ ਤੇ ਯਕੀਨ ਕਰਦੇ ਜੇ, ਅਸੀਂ ਮਾੜੀ ਚੀਜ਼ ਨਹੀਂ ਵੇਚਦੇ, ਅੱਗੇ ਵੀ ਨਹੀਂ ਵੇਚਾਂਗੇ, ਨਾ ਹੀ ਵੇਚਣੀ ਆ। ਬੜੀ ਪਰਮਾਤਮਾ ਦੀ ਕਿਰਪਾ ਹੈ, ਬੜੀ ਗਰੀਬੀ ਤੋਂ ਉੱਠ ਕੇ ਉੱਪਰ ਆਏ ਆ, ਲੋਕਾਂ ਨੂੰ ਸਭ ਪਤਾ ਸਾਡੇ ਬਾਰੇ। ਚਲੋ ਲਾਗਤਬਾਜ਼ੀਆਂ 100 ਹੁੰਦੀਆਂ, ਲੋਕਾਂ ਦਾ ਕੰਮ ਹੈ ਤਮਾਸ਼ਾ ਵੇਖਣਾ, ਵੇਖੀ ਜਾਣ, ਕੋਈ ਗੱਲ ਨਹੀਂ, ਪਰਮਾਤਮਾ ਭਲੀ ਕਰੇ, ਵਾਹਿਗੁਰੂ ਸਭ ਦਾ ਹੈਗਾ। ਮੈਂ ਉਸ ਵੀਰ ਨੂੰ ਵੀ ਕਹਿਣਾ ਚਾਹੂੰਗਾ ਕਿ ਪਰਮਾਤਮਾ ਤੇਰੇ ਤੇ ਵੀ ਭਲਾ ਕਰੇ, ਤੂੰ ਜੋ ਕੀਤਾ ਵਧੀਆ ਕੀਤਾ, ਕੋਈ ਗੱਲ ਨਹੀਂ।
ਵੀਡੀਓ ਨਾ ਸੋਸ਼ਲ ਮੀਡੀਆ ਤੇ ਜਿਹੜੀ ਵਾਇਰਲ ਹੋ ਰਹੀ ਸੀਗੀ, ਉਹ ਕਹਿ ਰਹੇ ਸੀ ਵੀ ਇੱਥੇ ਤਰਨ ਤਾਰਨ 'ਚ ਜਿਹੜਾ ਆਪਣਾ ਰਾਜਨ ਸਵੀਟਸ ਦੇ ਨਾਲ ਦੀ ਵਾਲੀ ਜਗ੍ਹਾ ਆ ਜਿੱਥੇ ਫਾਸਟ ਫੂਡ ਬਣ ਰਿਹਾ, ਉੱਥੇ ਦੀ ਵੀਡੀਓ ਸੀਗੀ। ਤੇ ਕਿ ਬਈ ਕੋਈ ਉਹ ਕਹਿ ਰਹੇ ਸੀ ਉਹਦੇ 'ਚ ਵੀ ਇਹ ਥੁੱਕ ਰਿਹਾ ਬੰਦਾ ਵਿੱਚ, ਹੈ ਨਾ, ਉਹ ਦੱਸ ਰਹੇ ਸੀ। ਤੇ ਉਹਦੇ ਕਰਕੇ ਅਸੀਂ ਇੱਥੇ ਪਹੁੰਚੇ ਆ ਤੇ ਆਪਾਂ ਸੈਂਪਲਸ ਵੀ ਜੋ ਜੋ ਇਹ ਬਣਾ ਰਹੇ ਸੀ ਲੈ ਲਏ ਨੇ। ਤੇ ਇਸ ਨੂੰ ਜਿਹੜਾ ਵਰਕਰ ਹੈ ਉਹਨੂੰ ਇਹਦੇ ਬਾਰੇ ਪੁੱਛਿਆ ਗਿਆ ਹੈ। ਉਹ ਕਹਿੰਦਾ ਕਿ ਮੈਂ ਇਹਦਾ ਪੈਨ ਨੂੰ ਕੋਲ ਰੱਖ ਕੇ ਉਹਦੀ ਹੀਟ ਦੇਖ ਕੇ ਤੇ ਉਹਦੇ ਹਿਸਾਬ ਨਾਲ ਬਣਾਉਣਾ। ਅਸੀਂ ਉਹਨੂੰ ਕਿਹਾ ਵੀ ਤੂੰ ਆਪਣੀ ਟੈਕਨੀਕ ਜਿਹੜੀ ਹੈ ਉਹਨੂੰ ਥੋੜਾ ਪ੍ਰੋਪਰ ਕਰਕੇ ਉਹਨੂੰ ਆਪਣੇ ਹੱਥ ਨਾਲ ਮੇਜਰ ਕਰ।
ਮੈਮ, ਇਹ ਵੀਡੀਓ ਪੁਰਾਣੀ ਹੈ ਕਾਫੀ, ਇਹ ਵੀਡੀਓ ਕਹਿੰਦੇ ਪੁਰਾਣੀ ਵਾਇਰਲ ਹੋ ਰਹੀ ਹੈ ਕੋਈ।
ਹੈ ਸਾਨੂੰ ਇਹਦੇ ਬਾਰੇ ਨਹੀਂ ਪਤਾ ਕਿ ਕਦੋਂ ਦੀ ਵੀਡੀਓ ਕੀ ਹੈ। ਜਦੋਂ ਸਾਡੇ ਕੋਲ ਪਹੁੰਚੀ ਤੇ ਅਸੀਂ ਇੱਥੇ ਪਹੁੰਚ ਗਏ। ਉਹਨੂੰ ਇਹੀ ਮੈਂ ਸਮਝਾ ਰਹੀ ਸੀ ਕਿ ਜਿਹੜਾ ਤੁਸੀਂ ਫੇਸ ਦੇ ਕੋਲ ਲੈ ਕੇ ਆ ਰਹੇ ਹੋ, ਉਹਦੀ ਜਗ੍ਹਾ ਤੁਸੀਂ ਉਹਦਾ ਜਿਹੜਾ ਟੈਕਨੀਕ ਆ ਉਹਨੂੰ ਹੱਥ ਦੇ ਪੁੱਠੇ ਉਹਦੇ ਨਾਲ ਦੇਖ ਲਓ, ਉਹ ਬੈਟਰ ਰਹੇਗਾ, ਠੀਕ ਹੈ। ਤੇ ਜੇ ਵੈਸੇ ਤਾਂ ਅਸੀਂ ਹਮੇਸ਼ਾ ਇਹਨਾਂ ਨੂੰ ਕਹਿੰਦੇ ਵੀ ਮਾਸਕ ਵੀ ਪਾ ਕੇ ਰੱਖਣੇ, ਸਭ ਕਰਨੇ ਆ, ਬਟ ਫੇਸ ਦੇ ਕੋਲ ਵਾਲੀ ਜਿਹੜੀ ਆਪਣੀ ਇਹ ਟੈਕਨੀਕ ਆ, ਹੋ ਸਕਦਾ ਇਹਨੇ ਪਤਾ ਨਹੀਂ ਕਿੱਥੋਂ ਸਿੱਖੀ ਆ, ਉਹਦੇ ਲਈ ਉਹਦੀ ਕਰੈਕਸ਼ਨ ਇਹ ਆ ਵੀ ਤੁਸੀਂ ਉਹਨੂੰ ਹੱਥ ਦੇ ਪੁੱਠੇ ਹੱਥ ਨਾਲ ਦੇਖ ਲਓ। ਟਾਈਮ ਟੂ ਟਾਈਮ ਸੈਂਪਲ ਹੁੰਦੇ, ਪਹਿਲੋਂ ਵੀ ਉਹ ਇੱਥੇ ਸਵੀਟਸ ਦੇ ਹੋ ਚੁੱਕੇ ਨੇ, ਅੱਜ ਅਸੀਂ ਇਹ ਫਾਸਟ ਫੂਡ ਦੇ ਵੀ ਸੈਂਪਲ ਇਹਨਾਂ ਦੇ ਕਰ ਲਏ। ਦੋਨੋਂ ਚੀਜ਼ਾਂ ਜਿਹੜੀਆਂ ਬਣ ਰਹੀਆਂ ਸੀ।
ਬਾਕੀ ਮੈਮ ਓਵਰਆਲ ਠੀਕ ਹੈ ਦੁਕਾਨ ਦਾ? ਬਾਕੀ ਠੀਕ ਹੈ ਮੈਮ ਓਵਰਆਲ?
ਬਾਕੀ ਇਹਨਾਂ ਨੂੰ ਕਿਹਾ ਕਿ ਜਿਹੜੀ ਇੰਪਰੂਵਮੈਂਟ ਤੁਸੀਂ ਆਪਣੀ ਪ੍ਰੈਮਿਸਿਸ ਦੀ ਹੈ, ਉਹ ਤੇ ਹਮੇਸ਼ਾ ਹੀ ਦੇਖੋ there is scope for improvement, ਤੇ ਉਹ ਅੱਗੇ ਨਾਲੋਂ ਵੀ ਬੈਟਰ ਕਰ ਲਓ। ਇਹਨੂੰ ਮੈਂ ਕਿਹਾ ਵੀ ਤੂੰ ਆਪਣੇ ਆਪ ਨੂੰ ਬਚਾ ਲਈ, ਇੱਕ ਐਪਰਨ ਵੀ ਪਾਓ ਤੇ ਐਪਰਨ ਜਿਹੜਾ ਉਹ ਧੋ ਕੇ ਰੋਜ਼ ਸਵੇਰੇ ਕਲੀਨ ਪਾਇਆ ਹੋਵੇ। ਕੈਪ ਪਾਈ ਹੈ, ਉਹ ਇਹਨੇ ਪਾਈ ਹੋਈ ਸੀ ਆਲਰੇਡੀ। ਤੇ ਜਿਹੜਾ ਇਹ ਆਪਣਾ ਟੈਕਨੀਕ ਹੈ ਉਹਨੂੰ ਤੂੰ ਬੈਟਰ ਕਰ ਲਾ, ਪ੍ਰੈਮਿਸਿਸ ਉੱਥੇ ਕਵਰਡ ਰੱਖ ਲਾ ਆਪਣਾ ਇੱਕ ਡਸਟਬਿਨ।